ਇਹ ਤੁਸੀਂ ਸਭ ਤੋਂ ਪਹਿਲਾਂ ਆਡੀਓ ਜ਼ਰੂਰ ਸੁਣਿਓ। ਇਸ ਆਡੀਓ ਮੈਨੂੰ ਇਸ ਭੈਣ ਨੇ ਭੇਜੀ। ਉਹਨੇ ਕਿਹਾ ਕਿ ਵੀਰੇ, ਇਹ ਸੱਚ ਸਾਹਮਣੇ ਲੈ ਕੇ ਆਓ, ਮੇਰੇ ਵਰਗੀਆਂ ਹੋਰ ਭੈਣਾਂ ਨਾਲ ਹੋ ਰਿਹਾ। ਸੋ ਸਭ ਤੋਂ ਪਹਿਲਾਂ ਇਹ ਆਡੀਓ ਸੁਣੋ।
ਮਤਲਬ ਕਿ ਫੈਮਿਲੀ ਬਣ ਕੇ ਸਾਰੀਆਂ ਗੱਲਾਂ ਪੁੱਛਦੇ ਨੇ, ਲਾਈਕ ਵੀ ਤੁਹਾਡੇ ਨਾਲ ਕੀ ਹੋਇਆ, ਤੁਹਾਨੂੰ ਕੰਮ ਨਹੀਂ ਹੈਗਾ ਇੱਥੇ, ਟੈਨਸ਼ਨ ਕਿਉਂ ਆ, ਸਾਨੂੰ ਤੁਸੀਂ ਆਪਣੇ ਫਰੈਂਡ ਮੰਨੋ, ਆਪਣੀ ਫੈਮਿਲੀ ਮੰਨੋ। ਐਵੇਂ ਪੁੱਛ ਕੇ ਨਾ, ਐਵੇਂ ਪਿਆਰ ਨਾਲ ਤੁਹਾਨੂੰ ਪੁੱਛਣਗੇ ਕਿ ਤੁਹਾਡੀ ਫੈਮਿਲੀ 'ਚ ਕੌਣ ਆ, ਤੁਸੀਂ ਕਿੱਥੋਂ ਦੇ ਹੋ, ਸਾਰਾ ਕੁਛ ਪੁੱਛਦੇ ਨੇ। ਅਤੇ ਤੁਸੀਂ ਉਸ ਟਾਈਮ ਟੈਨਸ਼ਨ 'ਚ ਹੁੰਦੇ ਆ ਅਤੇ ਆਪਾਂ ਨੂੰ ਪਤਾ ਨਹੀਂ ਹੁੰਦਾ। ਇੱਕ ਤਾਂ ਆਪਾਂ ਆਏ ਨਵੇਂ ਹੁੰਦੇ ਹਾਂ ਇੰਡੀਆ ਤੋਂ ਅਤੇ ਦੂਸਰਾ ਆਪਾਂ ਨੂੰ ਐਂ ਲੱਗਦਾ ਕਿ ਨਹੀਂ ਯਾਰ, ਪੰਜਾਬੀ ਆ, ਆਪਣੇ ਬੰਦੇ ਨੇ, ਅਤੇ ਆਪਾਂ ਉਹਨਾਂ ਨੂੰ ਸਾਰਾ ਕੁਛ ਦੱਸ ਦਿੰਦੇ ਹਾਂ ਵੀ ਐਵੇਂ ਐਵੇਂ ਕਰਕੇ ਸਾਡੀ ਫੈਮਿਲੀ, ਸਾਨੂੰ ਕੰਮ ਨਹੀਂ ਮਿਲਦਾ, ਇੰਨਾ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ। ਫਿਰ ਉਹ ਤੁਹਾਨੂੰ ਕਹਿਣਗੇ ਕਿ ਲਿਆਓ ਤੁਸੀਂ ਸਾਨੂੰ ਆਪਣਾ ਨੰਬਰ ਦੇ ਦਿਓ, ਅਸੀਂ ਤੁਹਾਨੂੰ ਕੋਈ ਗੱਲ ਨਹੀਂ, ਅਸੀਂ ਤੁਹਾਡੀ ਹੈਲਪ ਕਰਾਂਗੇ ਤੁਹਾਨੂੰ। ਫਿਰ ਦੂਸਰੀ ਵਾਰੀ ਫਿਰ ਉਹ ਤੁਹਾਨੂੰ ਕਾਲ ਕਰਦੇ ਨੇ, ਕਾਲ ਕਰਕੇ ਤੁਹਾਨੂੰ ਕਹਿਣਗੇ ਕਿ ਇੱਥੇ ਇੱਥੇ ਕੰਪਨੀ ਆ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਨਾਲ ਲੈ ਜੂੰ ਜਾਂ ਕੁਛ ਵੀ ਆ, ਤੁਸੀਂ ਉੱਥੇ ਆ ਜਾਓ, ਐਵੇਂ ਕਰਕੇ ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਕੀ ਕਹਿਣਗੇ ਕਿ ਚਲੋ ਤੁਹਾਡੇ ਨਾਲ ਦੋਸਤ ਬਣਨਗੇ ਹੌਲੀ ਹੌਲੀ, ਤੁਹਾਨੂੰ ਐਵੇਂ ਲੱਗੂਗਾ ਕਿ ਹਾਂ ਵੀ ਇਹਦੇ ਵਰਗਾ ਕੋਈ ਬੰਦਾ ਹੀ ਨਹੀਂ, ਵੀ ਚੰਗਾ ਚੱਲ ਯਾਰ ਕੰਮ ਲੱਭ ਕੇ ਦਿੰਦਾ ਆ, ਕੁਛ ਵੀ ਆ। ਕਰਨਾ ਧਰਨਾ ਉਹਨਾਂ ਨੇ ਕੁਛ ਨਹੀਂ ਹੈਗਾ, ਬਸ ਤੁਹਾਡਾ ਟਾਈਮ ਵੇਸਟ ਕਰਨਾ ਅਤੇ ਆਪਣਾ ਟਾਈਮ ਵੇਸਟ ਕਰਨਾ। ਉਸ ਤੋਂ ਬਾਅਦ ਜਿਹੜੀਆਂ ਕੁੜੀਆਂ ਭੋਲੀਆਂ ਨੇ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਯਾਰ ਇਹਦੇ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਹੈਗਾ, ਹੈਲਪ ਤਾਂ ਕਰਦਾ ਸਾਡੀ ਅੱਗੇ ਕੰਮ ਲੱਭਣ 'ਚ ਜਾਂ ਕੁਛ ਵੀ ਹੈ ਨਾ, ਆਪਾਂ ਨੂੰ ਐਵੇਂ ਲੱਗਦਾ, ਬਟ ਹੁੰਦੀ ਇਹ ਚੀਜ਼ ਹੈ ਨਹੀਂ ਗੀ। ਅਤੇ ਦੂਸਰੀ ਗੱਲ, ਫਿਰ ਹੌਲੀ ਹੌਲੀ ਉਹ ਤੁਹਾਨੂੰ ਕਹਿਣਗੇ ਕਿ ਯਾਰ ਵੀ ਤੂੰ ਇੰਨੀ ਸਾਊ ਆ, ਤੂੰ ਮੈਨੂੰ ਆਪਣਾ ਫਰੈਂਡ ਮੰਨ। ਕਿੱਥੇ ਕੁੜੀਆਂ ਨੇ ਉਹਨਾਂ ਨੂੰ ਭਾਈ ਕਿਹਾ ਹੁੰਦਾ ਆ ਅਤੇ ਕਿੱਥੇ ਉਹ ਆਪਣੇ ਆਪ ਨੂੰ ਫਰੈਂਡ ਬਣਾ ਲੈਂਦੇ ਨੇ ਕਿ ਹਾਂ ਇਹ ਵੀ ਅਸੀਂ ਤੁਹਾਡੇ ਦੋਸਤ ਹਾਂ ਜਾਂ ਕੁਛ ਵੀ ਆ। ਉਸ ਤੋਂ ਬਾਅਦ ਉਹ ਤੁਹਾਨੂੰ ਇੰਨਾ ਕੁ ਜ਼ਿਆਦਾ ਟੋਰਚਰ ਕਰਦੇ ਨੇ, ਇੰਨਾ ਕੁ ਜ਼ਿਆਦਾ, ਮਤਲਬ ਕਿ ਲਾਈਕ ਇਹ ਤੁਹਾਨੂੰ ਕਹੀ ਜਾਣਗੇ ਤੂੰ ਇੰਨੀ ਚੰਗੀ ਆ, ਮੈਂ ਤੇਰੇ ਨਾਲ ਵਿਆਹ ਕਰਾਂ, ਮੈਂ ਤੇਰੀਆਂ ਫੀਸਾਂ ਦੇ ਦੂੰਗਾ, ਕਿ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ। ਬਾਈ ਕਿਉਂ ਕੰਮ ਕਰਨ ਦੀ ਲੋੜ ਨਹੀਂ, ਜਦ ਕਿ ਅਸੀਂ ਆਏ ਇੰਡੀਆ ਤੋਂ ਕੰਮ ਕਰਨਾ? ਪੜ੍ਹੋ, ਪੜ੍ਹ ਕੇ ਆਪਣਾ ਕੰਮ ਕਰੋ। ਦੋਨੋਂ ਚੀਜ਼ਾਂ ਜ਼ਰੂਰੀ ਨੇ, ਪੜ੍ਹਨਾ ਵੀ ਜ਼ਰੂਰੀ, ਕੰਮ ਕਰਨਾ ਵੀ ਜ਼ਰੂਰੀ। ਅਗਰ ਤੁਸੀਂ ਆਪਣੀ ਲਾਈਫ ਬਣਾਉਣੀ, ਅਗਰ ਤੁਸੀਂ ਕਿਸੇ 'ਤੇ ਡਿਪੈਂਡ ਹੋ ਕੇ ਰਹਿਣਾ, ਫਿਰ ਤਾਂ ਕੋਈ ਦਿੱਕਤ ਹੀ ਨਹੀਂ, ਫਿਰ ਜੋ ਮਰਜ਼ੀ ਕਰੋ, ਤੁਹਾਡੀ ਲਾਈਫ ਆ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਬਟ ਹਾਂ, ਜੇ ਕੁੜੀਆਂ ਨੇ ਆਪਣੀ ਜ਼ਿੰਦਗੀ ਬਣਾਉਣੀ ਆ, ਫਿਰ ਯਾਰ ਆਪਣੇ ਦਮ 'ਤੇ ਕਰੋ। ਅਤੇ ਇੱਥੇ ਕੋਈ ਵੀ ਤੁਹਾਡਾ ਦੋਸਤ ਨਹੀਂ ਹੈਗਾ, ਕੋਈ ਵੀ ਤੁਹਾਡਾ ਭੈਣ ਭਾਈ ਨਹੀਂ, ਬਸ ਜਿਹੜੇ ਖੂਨ ਦੇ ਰਿਸ਼ਤੇ ਨੇ ਉਹਨਾਂ ਨੂੰ ਹੀ ਸੰਭਾਲ ਕੇ ਰੱਖ ਲਓ, ਉਹੀ ਬਹੁਤ ਵੱਡੀ ਗੱਲ ਆ, ਠੀਕ ਹੈ। ਅਤੇ ਉਸ ਤੋਂ ਬਾਅਦ ਇੱਕ ਕੁੜੀ ਨਾਲ ਇੱਦਾਂ ਹੋ ਗਿਆ ਕਿ ਉਹਨੇ ਹੈਲਪ ਲੈ ਲਈ, ਕੰਮ ਕੋਈ ਮਿਲਿਆ ਨਹੀਂ, ਬਾਅਦ ਵਿੱਚ ਉਹਦੇ ਐਵੇਂ ਮੁੰਡਾ ਪਿੱਛੇ, ਮੈਂ ਤੇਰੇ ਨਾਲ ਵਿਆਹ ਕਰਾਉਣਾ। ਕੁੜੀ ਨੇ ਕਿਹਾ ਵੀ ਮੈਂ ਭਾਈ ਵਿਆਹੀ ਹੋਈ ਹਾਂ, ਮੇਰਾ ਇੰਡੀਆ 'ਚ ਹਸਬੈਂਡ ਆ।
ਕਹਿੰਦਾ ਕੋਈ ਨਹੀਂ, ਮੈਂ ਉਹਨੂੰ ਪੇ ਕਰ ਦਿੰਦਾ, ਜਿੰਨੇ ਉਹਦੇ ਲੱਗੇ ਨੇ ਮੈਂ ਉਹਨੂੰ ਮੋੜ। ਕਿਉਂ ਬਈ, ਜਿਹਨੇ ਭਰੋਸਾ ਕਰਕੇ ਇੱਥੇ ਭੇਜਤੀ, ਪੈਸਾ ਲਾ ਤਾ, ਉਹ ਅੱਗੇ ਵੀ ਆਪੇ ਖਰਚੇ ਚੁੱਕ ਲੂ, ਜੇ ਨਹੀਂ ਮੈਨੇਜ ਹੋਊਗਾ ਥੋੜ੍ਹੇ ਮਹੀਨੇ। ਪਰ ਐਵੇਂ ਕਿਸੇ ਮੁੰਡੇ 'ਚ ਹੱਦ ਹੋ ਜਾਂਦੀ ਹੈ ਜਦੋਂ ਜਦੋਂ ਤੁਹਾਨੂੰ ਅਗਲਾ ਇੰਨਾ ਕੁ ਪਰੇਸ਼ਾਨ ਕਰਨ ਦਾ, ਥੋੜ੍ਹਾ ਟਾਈਮ ਪਤਾ ਲੱਗ ਜਾਂਦਾ ਤੁਹਾਨੂੰ। ਤੁਸੀਂ ਤਾਂ ਪਹਿਲਾਂ ਹੀ ਭੋਲੇ ਹੁੰਦੇ, ਉਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੇ ਵੀ ਭਾਈ ਮੈਂ ਇੰਨੇ ਵਜੇ ਆਹ ਵਾਲੀ ਜਗ੍ਹਾ ਤੋਂ ਜਾਂਦੀ ਹਾਂ ਜਾਂ ਇੱਥੇ ਰਹਿੰਦੀ ਹਾਂ, ਹੈ ਨਾ। ਫਿਰ ਹੋਰ ਕੀ ਆ ਕਿ ਤੁਹਾਡੇ ਪਿੱਛੇ ਖੜ੍ਹਨ ਲੱਗ ਜਾਣਾ ਉਹਨਾਂ ਨੇ ਵੀ ਹਾਂ ਵੀ ਇੰਨੇ ਵਜੇ ਆਉਂਦੀ ਹੈ। ਦੂਸਰੀ ਗੱਲ ਕਿ ਉਹਨਾਂ ਦੇ ਫਰੈਂਡ ਵੀ ਐਵੇਂ ਦੇ ਹੁੰਦੇ ਨੇ ਕਿ ਉਹ ਦੱਸ ਦਿੰਦੇ ਨੇ, ਹਾਂ ਭਾਈ ਉਹ ਉੱਥੇ ਖੜ੍ਹੀ ਹੈ, ਇੰਨੇ ਨੰਬਰ ਬੱਸ 'ਚ ਜਾਂਦੀ ਹੈ। ਇਹ ਚੀਜ਼ਾਂ ਹੋਣਗੀਆਂ, ਉਹ ਚੀਜ਼ਾਂ ਤੁਹਾਨੂੰ ਮੈਂਟਲੀ ਅਪਸੈਟ ਕਰ ਦਿੰਦੀਆਂ ਨੇ। ਮੈਂ ਖੁਦ ਇਸ ਚੀਜ਼ ਦੇ ਵਿੱਚੋਂ ਲੰਘੀ ਹੋਈ ਹਾਂ। ਮੈਂ ਇੰਨੀ ਕੁ ਜ਼ਿਆਦਾ ਪਰੇਸ਼ਾਨ ਹੋ ਗਈ ਸੀਗੀ ਨਾ ਕਿ ਉਸ ਮੁੰਡੇ ਤੋਂ ਬਾਅਦ ਵਿੱਚ ਮੈਂ ਆਪ ਹੀ ਹੌਸਲਾ ਕਰਕੇ ਉਹਨੂੰ ਇੰਨੇ ਕੁ ਜਵਾਬ ਦਿੱਤੇ ਨੇ ਨਾ ਕਰਾਰੇ। ਫਿਰ ਅਗਲਾ ਕਹਿੰਦਾ ਕਿ ਨਹੀਂ, ਮੈਂ ਤੈਨੂੰ ਹਰਟ ਨਹੀਂ ਕਰਨਾ ਚਾਹੁੰਦਾ, ਯੇ ਉਹ। ਭਾਈ ਤੂੰ ਤਾਂ ਪਹਿਲਾਂ ਹੀ ਸਾਨੂੰ ਹਰਟ ਕਰ ਚੁੱਕਿਆ ਹੈ, ਹੋਰ ਹੁਣ ਰਹਿ ਕੀ ਗਿਆ? ਉਸ ਚੀਜ਼ ਤੋਂ ਮੈਂ ਕਹਿ ਰਹੀ ਹਾਂ ਕਿ ਜੋ ਵੀ ਕੁੜੀਆਂ ਆਉਂਦੀਆਂ ਨੇ, ਜਿੱਦਾਂ ਵੀ ਆਉਂਦੀਆਂ ਨੇ, ਬਈ ਆਪਣਾ ਇੰਡੀਆ ਤੋਂ ਹੀ ਇੰਨੀਆਂ ਕੁ ਸਟਰੋਂਗ ਹੋ ਕੇ ਆਓ ਵੀ ਜੇ 2 ਮਹੀਨੇ ਕੰਮ ਨਹੀਂ ਮਿਲਦਾ, ਆਪਦੀ ਫੈਮਿਲੀ ਦੀ ਸਪੋਰਟ ਲਓ, ਨਾ ਕਿ ਐਵੇਂ ਦੀ ਲੋਕਾਂ ਦੀ। ਖਾਸ ਕਰਕੇ ਕਦੀ ਵੀ ਕਿਸੇ ਨੂੰ ਆਪਣਾ ਨੰਬਰ ਨਾ ਸ਼ੇਅਰ ਕਰੋ, ਠੀਕ ਹੈ, ਨਾ ਆਪਣੀ ਫੈਮਿਲੀ ਬਾਰੇ ਦੱਸੋ। ਬਸ ਅਗਲੇ ਨੂੰ ਇਹ ਕਹੋ ਕੋਈ ਨਹੀਂ, ਜਦੋਂ ਕੋਈ ਕੰਮ ਹੋਇਆ ਸਾਨੂੰ ਦੱਸ ਦਿਓ, ਠੀਕ ਹੈ। ਆਪ ਕੰਟੈਕਟ ਲਓ, ਆਪ ਉਸ ਲੋਕੇਸ਼ਨ ਨੂੰ ਚੈੱਕ ਕਰੋ, ਆਪ ਜਾਓ, ਕਿਸੇ ਨੂੰ ਨਾਲ ਲੈ ਕੇ ਜਾਣ ਦੀ ਲੋੜ ਨਹੀਂ। ਜਿੱਥੇ ਤੱਕ ਤੁਸੀਂ ਇੰਗਲੈਂਡ ਤੱਕ ਆ ਜਾਂਦੇ ਹੋ, ਕੈਨੇਡਾ ਤੱਕ ਚਲੇ ਜਾਂਦੇ ਹੋ, ਉੱਥੇ ਅੱਗੇ ਜਾ ਕੇ ਵੀ ਤੁਹਾਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਕਿ ਆਪ ਜਾ ਕੇ ਕੰਮ ਪਤਾ। ਕੋਈ ਗੱਲ ਨਹੀਂ, ਥੋੜ੍ਹੀ ਹੌਲੀ ਔਖਾ ਟਾਈਮ ਆਉਂਦਾ ਆ, ਉਹਨੂੰ ਦੇਖੋ, ਬਟ ਐਵੇਂ ਕਿਸੇ ਖਾਸ ਕਰਕੇ ਕਿਤੇ ਵੀ ਜਾਂਦੇ ਹੋ, ਕੋਈ ਮੁੰਡਾ ਨੰਬਰ, ਕੋਈ ਏਜਡ ਪਰਸਨ ਵੀ ਤੁਹਾਡਾ ਨੰਬਰ ਮੰਗਦਾ ਆ।
ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹ ਸੱਪਾਂ ਤੋਂ, ਇਹ ਦੋਗਲਿਆਂ ਲੋਕਾਂ ਤੋਂ ਸਾਡੀਆਂ ਭੈਣਾਂ ਜਿਹੜੀਆਂ ਦੂਰ ਰਹਿ ਸਕਣ ਨਾ, ਕਿਸੇ ਹੋਰ ਦਾ ਨਾ ਕੋਈ ਬੰਦਾ ਫਾਇਦਾ ਚੱਕ ਸਕੇ। ਤੇ ਬਾਕੀ ਹੋਰ ਅਪਡੇਟ ਲਈ ਤੁਹਾਡਾ ਭਰਾ ਹੈਗਾ, ਮਿਲਾਂਗੇ ਅਗਲੀ ਵੀਡੀਓ 'ਚ।